ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਅਸੀਂ ਲੰਬੇ ਸਮੇਂ ਤੋਂ ਰੁੱਖਾਂ ਬਾਰੇ ਚਰਚਾ ਕਰਦੇ ਹਾਂ, ਅੱਜ ਦਾ ਰੁੱਖ ਜਾਮਨ ਦਾ ਰੁੱਖ ਆ। ਮਤਲਬ ਇਹਨੂੰ ਪਰਪਲ ਪਾਵਰ ਰੁੱਖ ਬੋਲਦੇ ਆ, ਮਤਲਬ ਜਾਮਨੀ ਤਾਕਤੀ ਤਾਕਤ ਰੁੱਖ ਬੋਲਦੇ ਆ। ਮਤਲਬ ਕਿ ਜਿਹੜੀ ਇਹਦੀ ਫਲ ਹੈਗੇ ਮੇਰੇ ਹੱਥ 'ਚ ਹੈਗੇ, ਇਹ ਬਹੁਤ ਤਾਕਤਵਰ ਫਲ ਹੈਗੇ ਆ। ਇਹ ਇਹਦੇ ਵਿੱਚ ਵਿਟਾਮਿਨ ਸੀ, ਐਂਟੀਆਕਸੀਡੈਂਟ ਪ੍ਰੋਪਰਟੀਜ਼ ਦਾ ਭਰਪੂਰ ਰੁੱਖ ਆ। ਇਹ ਇਮਿਊਨਿਟੀ ਬੂਸਟਰ ਦਾ ਕੰਮ ਕਰਦਾ। ਜਦੋਂ ਗਰਮੀ ਆਉਂਦੀ, ਸਾਡੇ ਪੇਟ ਦੇ ਇਨਫੈਕਸ਼ਨ ਮਤਲਬ ਚਾਂਸਸ ਵੱਧ ਜਾਂਦੇ ਸਾਨੂੰ, ਮਤਲਬ ਬੈਕਟੀਰੀਅਲ ਇਨਫੈਕਸ਼ਨ ਹੁੰਦੀਆਂ, ਤਾਂ ਉਸ ਸਮੇਂ ਐਂਟੀ ਮਾਈਕਰੋਬੀਅਲ ਦਾ ਕੰਮ ਕਰਦਾ, ਮਤਲਬ ਇਹ ਮਤਲਬ ਉਸ ਨੂੰ ਰੋਕਦਾ ਹੈਗਾ। ਉਸ ਤੋਂ ਬਾਅਦ ਵਿਟਾਮਿਨ ਸੀ ਤੋਂ ਇਲਾਵਾ ਆਇਰਨ ਹੋ ਗਿਆ, ਕੈਲਸ਼ੀਅਮ, ਮੈਗਨੀਸ਼ੀਅਮ, ਸੋਡੀਅਮ, ਪੋਟਾਸ਼ੀਅਮ, ਜਿਹੜੇ ਹਾਰਟ ਵਾਸਤੇ ਬਹੁਤ ਚੰਗਾ ਸਿਸਟਮ ਆ, ਤੇ ਅਦਰ ਸੋਲੂਬਲ ਵਿਟਾਮਿਨ ਇਹਦੇ ਵਿੱਚ ਪਾਏ ਜਾਂਦੇ ਹੈਗੇ ਆ। ਇਸ ਤੋਂ ਇਲਾਵਾ ਫਲਾਂ ਵਿੱਚ ਫਲੇਵੋਨੋਇਡਸ ਤੇ ਅਦਰ ਕੰਪਾਊਂਡਸ ਲਾਈਕ ਜੈਂਬੋਸੀਨ, ਜੈਂਬੋਲਿਨ ਹੁੰਦੀਆਂ, ਡੈਟ ਉਹਨਾਂ ਦੀ ਪ੍ਰੋਪਰਟੀ ਹਾਈਪੋਗਲਾਈਸੈਮਿਕਸ ਹੈਗੇ। ਮਤਲਬ ਉਹ ਕੀ ਕਰਦੇ ਆ, ਜਿਹੜੇ ਸਟਾਰਚ ਨੂੰ ਸ਼ੂਗਰ ਵਿੱਚ ਬਦਲ ਨਹੀਂ ਦਿੰਦੇ। ਇਸ ਲਈ ਇਹ ਬਹੁਤ ਹੀ ਜ਼ਬਰਦਸਤ ਰੁੱਖ ਆ, ਜਿਹੜੇ ਡਾਇਬੀਟਿਕ ਪੇਸ਼ੈਂਟ ਨੂੰ ਆਰਾਮ ਨਾਲ ਖਾ ਸਕਦੇ ਆ, ਜਿਹੜੇ ਡਾਇਬੀਟਿਕ ਹੈਗੇ ਉਹਨੂੰ ਕੰਜ਼ਿਊਮ ਕਰ ਸਕਦੇ ਜਾਮਨਾਂ ਨੂੰ। ਤੇ ਆਪਾਂ ਮਤਲਬ ਕਹਿਣ ਦਾ ਸੌ ਗ੍ਰਾਮ ਤੱਕ ਜਾਮਨ ਲੈ ਸਕਦੇ, ਮਤਲਬ ਅੱਠ ਦਸ ਪੀਸ ਜਾਮਨ ਜਿਹੜੇ ਹੈਗੇ ਡਾਇਬੀਟਿਕ ਪੇਸ਼ੈਂਟ ਲੈ ਸਕਦਾ, ਨਾਰਮਲ ਬੰਦਾ ਵੀ ਇਮਿਊਨਿਟੀ ਬੂਸਟ ਕਰਨ ਵਾਸਤੇ ਲੈ ਸਕਦਾ। ਵਿਟਾਮਿਨ ਸੀ ਦਾ ਭੰਡਾਰ ਆ ਮਤਲਬ ਕਹਿਣ ਦਾ। ਉਸ ਤੋਂ ਬਾਅਦ ਬੀਜਾਂ ਦੇ ਜਿਹੜਾ ਪਾਊਡਰ ਬਣਾਉਂਦੇ ਆ, ਉਹ ਵੀ ਮਤਲਬ ਐਂਟੀ ਡਾਇਬੀਟਿਕ ਹੈਗਾ, ਉਹਨੂੰ ਵੀ ਕੰਜ਼ਿਊਮ ਕਰ ਸਕਦਾ। ਆਯੁਰਵੈਦਿਕ ਡਾਕਟਰ ਨਾਲ ਗੱਲ ਕਰਕੇ ਤੁਸੀਂ ਉਹਨੂੰ ਕੰਜ਼ੰਪਸ਼ਨ ਕਰ ਸਕਦੇ। ਇਸ ਦੇ ਨਾਲ ਇੱਕ ਲੋਕ ਗੀਤ ਜੁੜਿਆ ਪੰਜਾਬ ਦਾ: ਜੇਠ ਹਾੜ ਵਿੱਚ ਅੰਬ ਬਥੇਰੇ, ਸੌਣ ਜਾਮ ਨੂੰ ਪੀਲਾਂ, ਰਾਂਝਿਆ ਆ ਜਾਵੇ ਤੈਨੂੰ ਪਾ ਕੇ ਪਟਾਰੀ ਵਿੱਚ ਕੀਲਾਂ।